ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਸ਼ਬਦ ਕਰਦੇ ਹਾਂ ਗੌੜੀ ਰਾਗ ਵਿੱਚ ਮਹਿਲਾ ਪੰਜਵਾਂ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਬਦ Ram rang kade otar na jaye ਗੁਰ ਪੂਰਾ ਜਿਸ ਦੇ ਬੁਝਾਏ। ਇਹ ਵਾਲਾ ਸ਼ਬਦ ਕਰਾਂਗੇ। ਸ਼ਬਦ ਸਿਰਫ ਚਾਰ ਹੀ ਸੁਰਾਂ ਤੇ ਹੈਗਾ, ਆਪ ਜੀ ਆਰਾਮ ਨਾਲ ਕਰ ਸਕਦੇ ਹੋ ਔਰ ਬੜੀ ਹੀ ਪਿਆਰੀ ਰੀਤ ਹੈ ਸ਼ਬਦ ਦੀ। ਔਰ ਇਹ ਸ਼ਬਦ ਢੋਲਕੀ ਤੇ ਵੀ ਬਹੁਤ ਅੱਛਾ ਚੱਲੇਗਾ, ਤਬਲੇ ਤੇ ਤਾਂ ਚੱਲੇਗਾ ਹੀ, ਢੋਲਕੀ ਤੇ ਵੀ ਆਪ ਜੀ ਇਹਨੂੰ ਬਹੁਤ ਆਰਾਮ ਨਾਲ ਕਰ ਸਕਦੇ ਹੋ ਸ਼ਬਦ ਨੂੰ। ਆਓ ਜੀ, ਜੋ ਮੇਰੀਆਂ ਭੈਣਾਂ ਕਹਿੰਦੀਆਂ ਹਨ ਬਈ ਢੋਲਕੀ ਤੇ ਸਾਨੂੰ ਸ਼ਬਦ ਦੱਸੋ, ਇਸ ਤਰੀਕੇ ਦੇ ਨਾਲ ਆਪ ਜੀ ਇਹ ਸ਼ਬਦ ਢੋਲਕੀ ਤੇ ਵੀ ਕਰ ਸਕਦੇ ਹੋ। ਆਓ ਜੀ ਸ਼ਬਦ ਪਹਿਲਾਂ ਗਾਇਨ ਕਰਦੇ ਹਾਂ, ਉਸ ਤੋਂ ਬਾਅਦ ਫਿਰ ਮੈਂ ਆਪ ਜੀ ਨੂੰ ਨੋਟੇਸ਼ਨ ਦੱਸਾਂਗੀ। ਸਲੋ ਸਲੋ ਆਪ ਜੀ ਨੂੰ ਇੱਕ ਫਿੰਗਰ ਦੇ ਨਾਲ ਕਿਸ ਤਰੀਕੇ ਨਾਲ ਪ੍ਰੈਕਟਿਸ ਹੋਣੀ ਹੈ ਉਹ ਵੀ ਦੱਸਾਂਗੀ। ਆਓ ਜੀ ਸ਼ੁਰੂ ਕਰਦੇ ਹਾਂ। Ram rang kade otar na jaye, ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ। Ram rang kade otar na jaye, ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ। ਹਰ ਰੰਗ ਰਾਤਾ ਸੋ ਮਨ ਸਾਚਾ, ਹਰ ਰੰਗ ਰਾਤਾ ਸੋ ਮਨ ਸਾਚਾ, ਲਾਲ ਰੰਗ ਪੂਰਨ ਪੁਰਖ ਵਿਧਾਤਾ, ਲਾਲ ਰੰਗ ਪੂਰਨ ਪੁਰਖ ਵਿਧਾਤਾ। Ram rang kade otar na jaye, ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ। ਸੰਤ ਸੰਗ ਬੈਸ ਗੁਣ ਗਾਏ, ਸੰਤ ਸੰਗ ਬੈਸ ਗੁਣ ਗਾਏ, ਤਾ ਕਾ ਰੰਗ ਨਾ ਉਤਰੈ ਜਾਏ। ਤਾ ਕਾ ਰੰਗ ਨਾ ਉਤਰੈ ਜਾਏ, Ram rang kade otar na jaye, ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ। ਬਿਨ ਹਰ ਸਿਮਰਨ ਸੁਖ ਨਹੀਂ ਪਾਇਆ, ਬਿਨ ਹਰ ਸਿਮਰਨ ਸੁਖ ਨਹੀਂ ਪਾਇਆ, ਆਨ ਰੰਗ ਫੀਕੇ ਸਭ ਮਾਇਆ, ਆਨ ਰੰਗ ਫੀਕੇ ਸਭ ਮਾਇਆ। Ram rang kade otar na jaye, ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ। ਗੁਰ ਰੰਗੇ ਸੇ ਭਏ ਨਿਹਾਲ, ਗੁਰ ਰੰਗੇ ਸੇ ਭਏ ਨਿਹਾਲ, ਕਹੋ ਨਾਨਕ ਗੁਰ ਭਏ ਹੈ ਦਿਆਲ, ਕਹੋ ਨਾਨਕ ਗੁਰ ਭਏ ਹੈ ਦਿਆਲ। Ram rang kade otar na jaye, ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ। ਗੁਰ ਪੂਰਾ ਜਿਸ ਦੇ ਬੁਝਾਏ। Ram rang kade otar na jaye, Ram rang kade otar na jaye। ਪਾ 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 ਮਾ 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 ਪਾ ਧਾ। ਚਾਰ ਹੀ ਸੁਰ ਲੱਗਣੇ ਨੇ, ਰੇ ਮਾ ਪਾ ਧਾ, ਚਾਰ ਸੁਰਾਂ ਤੇ ਸ਼ਬਦ ਹੈਗਾ। ਪਾ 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 ਮਾ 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 ਪਾ ਧਾ। ਫਿਰ ਰਿਪੀਟ ਹੋਏਗਾ, ਉਤਰ ਉਤਰ ਨਾ ਜਾਏ। ਇਹ ਦੁਬਾਰਾ ਰਿਪੀਟ ਹੋਏਗਾ, ਉਤਰ ਨਾ ਜਾਏ, ਪਾ ਮਾ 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 ਪਾ ਧਾ। ਆਪਾਂ ਪੜ੍ਹਨ ਵੇਲੇ ਵੀ ਰਿਪੀਟ ਕਰਦੇ ਆ ਨਾ, ਇਸ ਤਰੀਕੇ ਨਾਲ ਨੋਟੇਸ਼ਨ ਵੀ ਰਿਪੀਟ ਹੋਏਗੀ। ਅੱਗੇ ਵੇਖੋ, ਗੁਰ ਪੂਰਾ ਜਿਸ ਪਾ ਮਾ ਪਾ ਧਾ ਪਾ ਪਾ ਮਾ ਪਾ ਧਾ ਪਾ ਦੇ ਬੁਝਾਏ, ਧਾ ਧਾ ਪਾ ਪਾ ਦੇ ਬੁਝਾਏ, ਧਾ ਧਾ ਪਾ ਪਾ। ਇਹ ਸਥਾਈ ਹੋ ਗਿਆ ਇੱਥੋਂ ਤੱਕ। ਅੰਤਰਾ ਇੱਥੋਂ ਰੇ ਤੋਂ। ਹਰ ਰੰਗ ਰਾਤਾ ਸੋ ਮਨ ਸਾਚਾ, ਹਰ ਰੰਗ ਰੰਗ ਦੋ ਸੁਰਾਂ ਤੇ ਰੰਗ, ਹਰ ਰੰਗ ਰਾਤਾ ਸੋ ਮਨ ਸਾਚਾ, ਹਰ ਰੰਗ ਰਾਤਾ ਸੋ ਮਨ ਸਾਚਾ। ਰੇ ਰੇ ਮਾ ਪਾ ਪਾ ਧਾ ਧਾ ਪਾ ਪਾ। ਦੂਸਰੀ ਲਾਈਨ ਵੇਖੋ। ਲਾਲ ਰੰਗ, ਲਾਲ ਦੋ ਸੁਰਾਂ ਤੇ, ਲਾਲ ਰੰਗ ਪੂਰਨ ਪੁਰਖ ਵਿਧਾਤਾ, ਰੇ ਮਾ ਪਾ ਪਾ ਧਾ ਧਾ ਪਾ ਪਾ, ਲਾਲ ਰੰਗ ਪੂਰਨ ਪੁਰਖ ਵਿਧਾਤਾ। ਇਹ ਅੰਤਰਾ ਸੀਗਾ। ਇਸ ਤਰੀਕੇ ਦੇ ਨਾਲ ਹੀ ਪੂਰਾ ਸ਼ਬਦ ਹੋਣਾ। ਫਿਰ ਸਥਾਈ ਬੋਲਾਂਗੇ। Ram rang kade otar na jaye, ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ।